ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੱਲ ਅਮਿਤ ਸ਼ਾਹ ਦੇ ਨਾਲ ਮੀਟਿੰਗ ਹੋਈ ਪਰ ਇਸ ਮੀਟਿੰਗ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ 1600 ਕਰੋੜ ਦਾ ਪੈਕੇਜ ਦਿੱਤਾ ਗਿਆ ਉਹ ਸਿਰਫ ਇੱਕ ਟੋਕਨ ਮਨੀ ਹੈ ਤੇ ਜੇਕਰ ਲੋੜ ਪਈ ਤਾਂ ਅਸੀਂ ਹੋਰ ਦੇ ਦੇਵਾਂਗੇ ਤੇ ਜਿਸ ਦੇ ਦੌਰਾਨ ਹੁਣ ਉੱਥੇ ਹੀ ਇਸ ਮੀਟਿੰਗ ਤੋਂ ਬਾਅਦ ਅਕਾਲੀ ਦਲ ਕਈ ਸਵਾਲ ਚੱਕਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਨੇ ਹਜੇ ਤੱਕ ਇਹ ਸਪਸ਼ਟ ਨਹੀਂ ਕੀਤਾ ਕਿ 1200 ਕਰੋੜ ਕਿੱਥੇ ਨੇ ਤੇ ਜਿਸ ਤੋਂ ਬਾਅਦ ਕਦੇ ਕਹਿ ਦਿੰਦੇ ਨੇ ਕਿ ਸਾਡੇ ਕੋਲ 1200 ਕਰੋੜ ਨਹੀਂ ਹੈ ਤੇ ਦੂਜੇ ਪਾਸੇ ਕਈ ਵਾਰ ਇਹ ਗੱਲ ਬੋਲਦੇ ਨੇ ਕਿ ਸਾਡੇ ਕੋਲ ਹੋਰ ਪੈਸੇ ਪਏ ਨੇ ਤੇ ਜਿਸ ਨੂੰ ਲੈ ਕੇ ਆਰਡੀਐਫ ਪੈਸਿਆਂ ਨੂੰ ਲੈ ਕੇ ਹੁਣ ਲਗਾਤਾਰ ਸਿਆਸੀ ਕੰਮਸਾਣ ਮੱਚਦਾ ਹੋਇਆ ਨਜ਼ਰ ਆ ਰਿਹਾ ਏ ਇੱਕ ਵਾਰ ਫਿਰ ਤੋਂ ਸਰਕਾਰ ਦੇ ਉੱਤੇ ਪਲਟਵਾਰ ਤਾਂ ਕੀਤਾ ਜਾ ਰਿਹਾ ਔਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆ ਅੱਜ ਸੂਬੇ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਜੀ ਮਾਨ ਦੇਸ਼ ਦੇ ਹੋਮ ਮਿਨਿਸਟਰ ਮਾਨਯੋਗ ਅਮੀਸ਼ਾ ਜੀ ਨੂੰ ਮਿਲ ਕੇ ਆਏ ਉਸ ਮੀਟਿੰਗ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਜੀ ਪ੍ਰੈਸ ਵਾਰਤਾ ਨੂੰ ਸੰਬੋਧਿਤ ਕਰ ਰਹੇ ਸਨ ਔਰ ਜੋ ਗੱਲਾਂ ਉਹਨਾਂ ਪ੍ਰੈਸ ਕਾਨਫਰੰਸ ਵਿੱਚ ਕਹੀਆਂ ਔਰ ਥੋੜੀ ਦੇਰ ਪਹਿਲੇ ਜਿਹੜਾ ਮਿਨਿਸਟਰੀ ਆਫ ਹੋਮ ਅਫੇਅਰ ਦਾ ਪ੍ਰੈਸ ਰਿਲੀਜ਼ ਆਇਆ ਉਸ ਪ੍ਰੈਸ ਰਿਲੀਜ਼ ਨੇ ਸੂਬੇ ਦੇ ਕਈ ਝੂਠਾ ਦਾ ਪਰਦਾ ਫਾਸ਼ ਕੀਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸੰਭੀ ਐਸਟੀਆਰਐਫ ਵਿੱਚ 1 ਰੁਪਿਆ ਨਹੀਂ ਪਿਆ ਕੋਈ 1200 ਕਰੋੜ ਰੁਪਏ ਕੋਈ ਵਜ਼ੀਰ ਕਹਿੰਦਾ ਇੰਨੇ ਪਏ ਨੇ ਅੱਜ ਮੀਟਿੰਗ ਦੇ ਦੌਰਾਨ ਇਸ ਪ੍ਰੈਸ ਨੋਟ ਦੇ ਹਿਸਾਬ ਨਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਗਿਆ ਤੁਹਾਡੇ ਕੋਲ ਐਸਟੀਆਰ ਆਫ ਦੇ 12589.59 ਕਰੋੜ ਪਏ ਨੇ ਤੁਸੀਂ ਉਹ ਵਰਤੋ ਹੁਣ ਮੁੱਖ ਮੰਤਰੀ ਸਾਹਿਬ ਦੱਸਣਗੇ ਕਿ ਦੇਸ਼ ਦਾ ਹੋਮ ਮਿਨਿਸਟਰ ਸਾਹਿਬ ਝੂਠ ਮਾਰ ਰਹੇ ਨੇ ਇਹ ਪ੍ਰੈਸ ਨੋਟ ਝੂਠ ਮਾਰ ਰਹੇ ਨੇ ਕਿ ਤੁਹਾਡੀ ਸਰਕਾਰ ਦਾ ਵਜ਼ੀਰ ਝੂਠ ਮਾਰ ਰਹੇ ਨੇ ਕਿ ਤੁਸੀਂ ਝੂਠ ਮਾਰ ਰਹੇ ਹੋ ਕਿ ਸੀਏਜੀ ਦੀ ਰਿਪੋਰਟ ਮਾਰਚ 2023 ਦੀ ਝੂਠ ਮਾਰ ਰਹੀ ਹੈ ਜਿਨ ਨੇ ਇਹ ਗੱਲ ਕਹੀ ਸੀ ਕਿ ਸੂਬੇ ਕੋਲ ਪੈਸੇ ਪਏ ਨੇ ਹੁਣ ਸਰਕਾਰ ਦੱਸੇ ਇਹ ਪੈਸੇ ਕਿੱਥੇ ਗਏ ਇਹ ਪੈਸੇ ਤੁਸੀਂ ਖੁਰਦਪੁਰ ਕਰਕੇ ਇਹ ਪੈਸੇ ਤੁਸੀਂ ਡਕਾਰਗੇ ਇਹ ਪੈਸੇ ਤੁਸੀਂ ਐਡਵਰਟਾਈਜ਼ਮੈਂਟ ਤੇ ਲਾਤੇ ਬੋਰਡ ਤੇ ਲਾਤੇ ਤਕਤੀਆਂ ਤੇ ਲਾਤੇ ਕਿੱਥੇ ਗਏ ਉਹ ਪੈਸੇ ਦੂਜੀ ਗੱਲ ਜਿਹੜੇ ਕੱਲ ਵੀ ਵਿਧਾਨ ਸਭਾ ਚ ਮੁੱਖ ਮੰਤਰੀ ਸਾਹਿਬ ਵੀ ਕਹਿ ਰਹੇ ਸਨ ਇਹਨਾਂ ਦੇ ਵਜ਼ੀਰ ਵੀ ਕਹਿ ਰਹੇ ਸਨ ਕਿ 1600 ਕਰੋੜ ਚੋਂ ਸਾਨੂੰ 1 ਰੁਪਿਆ ਨਹੀਂ ਆਇਆ ਜਦਕਿ ਅੱਜ ਹੋਮ ਮਿਨਿਸਟਰੀ ਦੀ ਸਟੇਟਮੈਂਟ ਕਹਿ ਰਹੀ ਹੈ 805 ਕਰੋੜ ਰੁਪਏ ਆਲਰੇਡੀ ਰਿਲੀਜ਼ ਹੋ ਗਏ ਨੇ ਦੱਸੋ ਜੀ ਉਹ ਪੈਸੇ ਕਿੱਥੇ ਨੇ ਫਿਰ ਹੋਮ ਮਿਨਿਸਟਰ ਸਾਹਿਬ ਤੋਂ ਉਤਰਬਾ ਰਹੇ ਨੇ ਕੀ ਆ ਤੁਸੀਂ ਪ੍ਰੈਸ ਕਾਨਫਰੰਸ ਚ ਆ ਕੇ ਜੋ ਹੋਮ ਮਿਨਿਸਟਰ ਸਾਹਿਬ ਨੇ ਤੁਹਾਨੂੰ ਦੋ ਗੱਲਾਂ ਦਸੀਆਂ 12 13 12589 ਕਰੋੜ ਤੇ 805 ਕਰੋੜ ਇਹਦੇ ਬਾਰੇ ਤੁਸੀਂ ਕੁਝ ਦੱਸਿਆ ਪ੍ਰੈਸ ਕਾਨਫਰੰਸ ਚ ਤੁਸੀਂ ਤੇ ਇਹ ਕਿਹਾ ਮੀਟਿੰਗ ਬਹੁਤ ਸ਼ਾਨਦਾਰ ਮਾਹੌਲੇ ਚ ਹੋਈ ਇਹ ਸ਼ਾਨਦਾਰ ਮਾਹੌਲ ਤੀਜੀ ਗੱਲ ਇੱਕ ਹੋਰ ਬਲੰਡਰ ਸੂਬੇ ਦੀ ਸਰਕਾਰ ਦਾ ਇਸ ਪ੍ਰੈਸ ਨੋਟ ਦੇ ਸਾਬ ਨਾਲ ਸੂਬੇ ਦੇ ਵਿੱਚ 3 ਤੋਂ ਲੈ ਕੇ 6 ਸਤੰਬਰ 2025 ਤੱਕ ਕੇਂਦਰ ਦੀ ਟੀਮਾਂ ਆਈਆਂ ਸਰ ਔਰ ਇਹ ਸਟੇਟਮੈਂਟ ਕਹਿ ਰਹੀ ਏ ਕਿ ਅੱਜ ਤੱਕ ਅੱਜ 30 ਸਤੰਬਰ ਹੋ ਗਈ ਏ ਮਹੀਨਾ ਹੋ ਗਿਆ ਲਗਭਗ ਅੱਜ ਤੱਕ ਸੂਬੇ ਦੀ ਸਰਕਾਰ ਨੇ ਡਿਟੇਲ ਮੈਮੋਰੰਡਮ ਨਹੀਂ ਭੇਜਿਆ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਸੀਂ ਫਿਰ ਦੱਸੋਗੇ ਕਿ ਹੋਮ ਮਿਨਿਸਟਰ ਝੂਠ ਬੋਲ ਰਿਹਾ ਹੈ ਕਿ ਤੁਹਾਡੇ ਵਜ਼ੀਰ ਝੂਠ ਬੋਲ ਰਹੇ ਨੇ ਤੁਸੀਂ ਝੂਠ ਬੋਲਿਓ ਤੁਹਾਡੇ ਅਫਸਰ ਝੂਠ ਬੋਲ ਰਹੇ ਤੁਹਾਡਾ ਅਮਲਾ ਝੂਠ ਬੋਲ ਰਿਹਾ ਕਿ ਤੁਸੀਂ ਅਜੇ ਇੱਕ ਮਹੀਨਾ ਹੋ ਗਿਆ ਹੈ तुसी रिपोर्ट नहीं भेजी मैं ए, ए, एक गल तो अब सिद्ध हो गया कि, कि जो प्रेस कान्फ्रेंस मुख्यमंत्री साहब का व्यवहार थी वह सिद्ध करता है कि फुर -फुर कर तेरह हजार करोड़ रुपये लगभग सरकार खुद खुद कर गई है आठ सौ पांच करोड़ जो केंद्र को आया उस सूबे की सरकार दसे किए और इस चीज की रिस्पॉन्सिबिलिटी फिक्स होम्मेवारी फिक्स हो केन्द्र को अजे तक डिटेल मेमोरेंडम क्यों नहीं गया